ਅੱਜ ਨਗਰ ਕੌਂਸਲ ਨਕੋਦਰ ਨੇ ਬੱਸ ਮਾਲਕਾਂ ਨਾਲ ਚੱਲਦੇ ਅੱਡਾ ਪਰਚੀ ਵਿਵਾਦ ਤੋਂ ਬਾਅਦ ਪੂਰਨ ਤੌਰ ਤੇ ਬੰਦ ਕੀਤਾ ਸ਼ਹਿਰ ਨਕੋਦਰ ਦਾ ਬੱਸ ਅੱਡਾ, ਜਿਸ ਤੋਂ ਬਾਅਦ ਅੱਜ ਮਿਤੀ ਅਠਾਈ ਗਿਆਰਾਂ ਦੋ ਹਜ਼ਾਰ ਚੌਵੀ ਦਿਨ ਵੀਰਵਾਰ ਨੂੰ ਨਕੋਦਰ ਆਈਆਂ ਦੂਰ ਦੁਰਾਡੇ ਦੀਆਂ ਸੰਗਤਾਂ ਨੂੰ ਕਾਫੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਐਤਵਾਰ ਅਤੇ ਵੀਰਵਾਰ ਹਫਤੇ ਦੇ ਦੋ ਦਿਨ ਐਸੇ ਹੁੰਦੇ ਹਨ ਕਿ ਜਿਸ ਦਿਨ ਸ਼ਹਿਰ ਨਕੋਦਰ ਦੇ ਵੱਖ-ਵੱਖ ਚੌਂਕਾਂ ਵਿੱਚ ਪਬਲਿਕ ਦਾ ਰਸ਼ ਅਤੇ ਜਮਾਵੜਾ ਇਸ ਪ੍ਰਕਾਰ ਹੁੰਦਾ ਹੈ ਕਿ ਇਸ ਦਿਨ ਇੱਥੇ ਤਿਲ ਸੁੱਟਣ ਨੂੰ ਵੀ ਥਾਂ ਨਹੀਂ ਮਿਲਦੀ। ਸੋ ਆਓ ਤੁਹਾਨੂੰ ਦੱਸਨੇ ਆ ਕਿ ਕਿਉਂ ਨਗਰ ਕੌਂਸਲ ਨਕੋਦਰ ਨੇ ਬੰਦ ਕੀਤਾ ਸ਼ਹਿਰ ਨਕੋਦਰ ਦਾ ਮੇਨ ਬੱਸ ਸਟਾਪ। ਦੋਸਤੋ, ਇਹ ਵਿਵਾਦ ਉਸ ਵੇਲੇ ਸਿਖਰਾਂ ਤੇ ਪਹੁੰਚ ਗਿਆ ਜਦੋਂ ਨਕੋਦਰ ਬੱਸ ਸਟੈਂਡ ਦੇ ਬਿਲਕੁਲ ਪਿਛਲੇ ਪਾਸੇ ਟੈਂਪੂਆਂ ਦੇ ਅੱਡੇ ਵਾਲੀ ਇੱਕ ਪਾਸੇ ਦੀ ਕੰਧ ਨਗਰ ਕੌਂਸਲ ਨਕੋਦਰ ਵੱਲੋਂ ਬੰਦ ਕਰ ਦਿੱਤੀ ਗਈ, ਜਿਸ ਵੱਲ ਦੀ ਆਮ ਤੌਰ ਤੇ ਪਬਲਿਕ ਦੀਆਂ ਘਰੇਲੂ ਗੱਡੀਆਂ ਅਤੇ ਵਾਹੀਕਲ ਲੰਘਦੇ ਸਨ ਅਤੇ ਇਸੇ ਜਗ੍ਹਾ ਵੱਲ ਦੀ ਕਈ ਬੱਸ ਕੰਪਨੀ ਮਾਲਕਾਂ ਦੀਆਂ ਬੱਸਾਂ ਵੀ ਲੰਘਦੀਆਂ ਸਨ। ਔਰ ਨਗਰ ਕੌਂਸਲ ਨਕੋਦਰ ਦੇ ਮੁਲਾਜ਼ਮਾਂ ਦਾ ਇਹ ਕਹਿਣਾ ਸੀ ਕਿ ਕਈ ਪ੍ਰਾਈਵੇਟ ਬੱਸ ਕੰਪਨੀਆਂ ਦੇ ਡਰਾਈਵਰ, ਕੰਡਕਟਰ ਇਸ ਰਸਤੇ ਵੱਲ ਦੀ ਬਿਨਾਂ ਅੱਡਾ ਫੀਸ ਦਿੱਤਿਆਂ ਅਤੇ ਪਰਚੀ ਕਟਵਾਇਆਂ ਲੰਘ ਜਾਂਦੇ ਸਨ, ਸੋ ਜਿਸ ਦੀ ਵਜ੍ਹਾ ਨਾਲ ਇਹ ਕੰਧ ਕਰਵਾ ਦਿੱਤੀ ਗਈ ਹੈ। ਪਰ ਕੰਧ ਕਰਵਾਉਣ ਤੋਂ ਬਾਅਦ ਇਹ ਵਿਵਾਦ ਹੋਰ ਵੱਧ ਗਿਆ, ਜਿਸ ਤੋਂ ਉਪਰੰਤ ਸਾਡੇ ਬੱਸ ਡਰਾਈਵਰ ਨੇ ਅੱਡਾ ਇੰਚਾਰਜ ਨੂੰ ਪਰਚੀ ਕਟਵਾਉਣੀ ਬੰਦ ਕਰ ਦਿੱਤੀ, ਜਿਸ ਤੋਂ ਬਾਅਦ ਈਓ ਰਣਧੀਰ ਹੋਣਾ ਨੇ ਐਕਸ਼ਨ ਲੈਂਦਿਆਂ ਬੱਸ ਅੱਡੇ ਆਉਣ ਅਤੇ ਜਾਣ ਵਾਲੇ ਇਨ ਅਤੇ ਆਊਟ ਦੋਨੋਂ ਮੇਨ ਰਸਤੇ ਸਾਰੀਆਂ ਬੱਸਾਂ ਵਾਸਤੇ ਬੰਦ ਕਰ ਦਿੱਤੇ। ਸੋ ਇਸ ਤੋਂ ਬਾਅਦ ਪਬਲਿਕ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਸੋ ਵੇਖੋ ਸਾਡੇ ਪੱਤਰਕਾਰ ਰਵੀ ਅਟਵਾਲ ਦੀ ਖਾਸ ਰਿਪੋਰਟ।
KD World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ। ਜਿਵੇਂ ਕਿ ਸਾਰੇ ਵੀਰਾਂ ਨੂੰ ਪਤਾ ਹੈ ਕਿ ਮੇਨ ਬੱਸ ਸਟੈਂਡ ਜਿਹੜਾ ਨਕੋਦਰ ਦਾ ਹੈ, ਨਗਰ ਕੌਂਸਲ ਨਕੋਦਰ ਵੱਲੋਂ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਪ੍ਰਾਈਵੇਟ ਬੱਸਾਂ ਦਾ ਔਰ ਨਗਰ ਕੌਂਸਲ ਦਾ ਆਪਸੀ ਵਿਵਾਦ ਚੱਲ ਰਿਹਾ ਇੱਕ ਕੰਧ ਨੂੰ ਲੈ ਕੇ। ਔਰ ਬੱਸ ਸਟੈਂਡ ਦੇ ਆਪਾਂ ਗੱਲ ਕਰੀਏ ਕਿ ਇਹ ਜਿਹੜਾ ਇੰਡੀਅਨ ਆਇਲ ਦਾ ਪੈਟਰੋਲ ਪੰਪ ਹੈ, ਇਹ ਹੁਣ ਇਸ ਟਾਈਮ ਬੱਸ ਅੱਡਾ ਬਣ ਚੁੱਕਾ ਹੈ। ਲੋਕਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਾਡੇ ਦਰਮਿਆਨ ਇੱਕ ਵੀਰ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰ, ਕੀ ਮਸਲਾ ਅੱਜ ਜਿਹੜਾ ਇੰਨਾ ਤੁਸੀਂ ਰਸ਼ ਵੇਖ ਰਹੇ ਹੋ, ਕਿਉਂਕਿ ਨਗਰ ਕੌਂਸਲ ਵੱਲੋਂ ਜਿਹੜਾ ਬੱਸ ਸਟਾਪ, ਜਿਹੜਾ ਬੱਸ ਅੱਡਾ ਬੰਦ ਕਰ ਦਿੱਤਾ ਗਿਆ ਹੈ, ਪਬਲਿਕ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਪਰੇਸ਼ਾਨੀ ਤਾਂ ਇੱਕ ਪਾਸੇ ਨਾ ਕਿਤੇ ਵੀ ਜਾਣ ਨੂੰ ਬੱਸ ਮਿਲ ਨਹੀਂ ਰਹੀ ਚੱਜ ਨਾਲ। ਸਵੇਰੇ ਮੈਨੂੰ ਇੱਥੇ ਦੋ ਘੰਟੇ ਹੋ ਗਏ ਖੜੇ ਨੂੰ, ਮੈਂ ਮੋਗੇ ਨੂੰ ਜਾਣਾ ਸੀ ਤੇ ਬਹੁਤ ਜਾਣੀ ਕਿ ਖੱਜਲ ਖੁਆਰੀ ਹੋ ਰਹੀ ਹੈ ਇੱਥੇ। ਤੇ ਚਲੋ ਜੇ ਇਹਨਾਂ ਦਾ ਕੋਈ ਘਰੇਲੂ ਮਸਲਾ ਹੈ, ਜਾਣੀ ਕਿ ਆਪਣਾ ਇਹਨਾਂ ਦਾ ਮਸਲਾ ਬੱਸ ਅੱਡੇ ਦਾ, ਉਹ ਬੈਠ ਕੇ ਸੁਲਝਾਉਣ, ਪਰ ਇਸ ਤਰ੍ਹਾਂ ਤਾਂ ਪਬਲਿਕ ਪੂਰੀ ਖਰਾਬ ਹੋ ਰਹੀ ਹੈ।
ਵੀਰ, ਇੱਕ ਹੋਰ ਵੀ ਗੱਲ ਦੇਖੀ ਗਈ ਕਿ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ, ਕੋਈ ਅਹ, ਪੁਲਿਸ ਮੁਲਾਜ਼ਮ ਪੰਜਾਬ ਪੁਲਿਸ ਦਾ ਇੱਥੇ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਨਹੀਂ ਵੇਖਿਆ, ਇਹਦੇ ਬਾਰੇ ਕੀ ਕਹਿਣਾ?
ਪਰ ਪੰਜਾਬ ਪੁਲਿਸ ਦੇ ਬਾਰੇ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਉਹ ਪਹਿਲਾਂ ਵੀ ਕਦੀ ਟਾਈਮ 'ਤੇ ਤਾਂ ਪਹੁੰਚੇ ਨਹੀਂ, ਠੀਕ ਹੈ ਨਾ? ਉਹਨਾਂ ਨੂੰ ਵੈਸੇ ਚਾਹੀਦਾ ਕਿ ਉਹ ਟ੍ਰੈਫਿਕ ਨੂੰ ਆਪ ਕੰਟਰੋਲ ਵਿੱਚ ਕਰਨ। ਤੇ ਪਰ ਮੈਂ ਜਿਸ ਤਰ੍ਹਾਂ ਦੇਖ ਰਿਹਾ ਵੀ ਦੋ ਘੰਟੇ ਤੋਂ ਤਾਂ ਇੱਥੇ ਕੋਈ ਵੀ ਹੈ ਨਹੀਂ ਗਾ, ਨਾ ਪੰਜਾਬ ਪੁਲਿਸ ਦਾ ਕੋਈ ਅਧਿਕਾਰੀ ਤੇ ਨਾ ਕੋਈ ਉਹਨਾਂ ਦਾ ਉੱਚ ਅਧਿਕਾਰੀ ਵੀ ਨਹੀਂ ਆਇਆ ਕੋਈ ਵੀ।
ਤੁਸੀਂ ਹੁਣ ਕਿੱਥੇ ਜਾਣਾ ਸੀ? ਤੁਸੀਂ ਨਕੋਦਰ ਖੜੇ ਹੋ, ਤੁਸੀਂ ਕਿਹੜੀ ਜਗ੍ਹਾ ਜਾਣਾ ਸੀ?
ਹਾਂ ਸਰ, ਮੈਂ ਮੋਗੇ ਜਾਣਾ ਵੈਸੇ, ਲੰਡੇ ਕੇ ਪਿੰਡ, ਪਰ ਮੈਨੂੰ ਨਹੀਂ ਲੱਗਦਾ ਕਿ ਅੱਜ ਜਾ ਪਾਊਂਗਾ ਮੈਂ।
ਧੰਨਵਾਦ ਜੀ, ਧੰਨਵਾਦ ਜੀ। ਸੋ ਇਹ ਜਿਹੜੀਆਂ ਸਵਾਰੀਆਂ ਆਪਾਂ ਜਿਨ੍ਹਾਂ ਨਾਲ ਗੱਲਬਾਤ ਕੀਤੀ, ਆਪਾਂ ਹੋਰ ਵੀਰ ਸਾਡੇ ਦਰਮਿਆਨ ਨੇ, ਇਹਨਾਂ ਨਾਲ ਗੱਲਬਾਤ ਕਰਾਂਗਾ। ਮੈਂ ਕੈਮਰਾਮੈਨ ਨੂੰ ਕਹਾਂਗਾ ਨਜ਼ਦੀਕ ਆ ਜਾਓ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰਬਜੀਤ।
ਸੋ ਅਹ, ਤੁਸੀਂ ਨਕੋਦਰ ਅੱਜ ਆਏ ਹੋ, ਤੁਸੀਂ ਵੇਖਿਆ ਕਿ ਬੱਸ ਸਟੈਂਡ ਬੰਦ ਕੀਤਾ ਹੋਇਆ ਹੈ ਔਰ ਔਰ ਪਬਲਿਕ ਨੂੰ, ਆਮ ਜਨਤਾ ਨੂੰ ਬਹੁਤ ਜਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕੀ ਕਹਿਣਾ ਤੁਹਾਡਾ?
ਹਾਂਜੀ। ਹਾਂਜੀ, ਬੰਦ ਸੀਗਾ। ਹਾਂਜੀ, ਇਹ ਕਹਿਣਾ ਤੇ ਇਹੀ ਆ ਵੀ ਬੱਸ ਸਟੈਂਡ ਦੇ ਅੰਦਰ ਬੱਸਾਂ ਜਾਣ, ਜਿਹੜੀ ਖੱਜਲ ਖਵਾਰੀ ਹੋ ਰਹੀ ਆ ਸੰਗ ਸੇ ਸਵਾਰੀਆਂ ਨੂੰ, ਤੇ ਇਹ ਬਾਹਰੋਂ ਹੁਣ ਦੇਖੋ ਅਸੀਂ ਉੱਥੋਂ ਲੈ ਕੇ ਇੱਥੇ ਤੱਕ ਬੱਚਾ ਚੱਕ ਕੇ ਤੁਰ ਕੇ ਆਏ ਆ, ਤੇ ਦਿੱਕਤ ਨਹੀਂ ਆ ਰਹੀ ਸਾਰਿਆਂ ਨੂੰ।
ਤੁਸੀਂ ਅੱਜ ਇੱਥੇ ਨਕੋਦਰ ਆਏ ਸੀ ਆਪਣੀ ਰਿਸ਼ਤੇਦਾਰੀ 'ਚ ਜਾਂ ਫਿਰ ਕਿਸੇ ਅਹ, ਦਰਗਾਹ ਤੇ ਆਏ?
ਅਸੀਂ ਦਰਗਾਹ ਤੇ ਆਏ ਸੀ।
ਦਰਗਾਹ ਤੇ ਆਏ ਸੀ। ਤੇ ਹਰ ਵੀਰਵਾਰ ਆਉਂਦੇ ਹੋ?
ਹਾਂਜੀ, ਹਰ ਵੀਰਵਾਰ।
ਕਿਉਂਕਿ ਜੇ ਗੱਲ ਕਰੀਏ ਐਤਵਾਰ ਔਰ ਵੀਰਵਾਰ ਜਿਹੜਾ ਸੰਗਤਾਂ ਦਾ ਜਮਾਵੜਾ ਬਹੁਤ ਵੱਡੇ ਪੱਧਰ ਤੇ ਸ਼ਹਿਰ ਨਕੋਦਰ ਵਿੱਚ ਵੇਖਣ ਨੂੰ ਮਿਲਦਾ ਹੈ, ਔਰ ਅੱਜ ਬੰਦ ਕਰ ਦਿੱਤਾ ਗਿਆ ਇਹ ਜਿਹੜਾ ਆਪਾਂ ਅਹ, ਅਹ, ਕਹਿ ਸਕਦੇ ਹਾਂ ਕਿ ਬੱਸਾਂ ਨੂੰ, ਤੇ ਤੁਸੀਂ ਕੀ ਕਹੋਗੇ?
ਇਸ ਬਾਰੇ ਅਸੀਂ ਤਾਂ ਕਹਿੰਦੇ ਬਹੁਤ ਜਾਣੀ ਕਿ ਇਹਨਾਂ ਨੇ ਕੰਮ ਜਿੱਦਾਂ ਕੀਤਾ ਆ ਧੱਕਾ, ਤੇ ਇਹ ਸਰਕਾਰ ਨੂੰ ਚਾਹੀਦਾ ਆ ਵੀ ਥੋੜਾ ਜਿਹਾ ਦੇਖਣ ਵੀ ਸ- ਸਵਾ- ਸਵਾਰੀਆਂ ਨੇ ਖੱਜਲ ਖਵਾਰ ਹੋ ਰਹੀਆਂ ਆ। ਹਾਂਜੀ।
ਧੰਨਵਾਦ ਜੀ, ਧੰਨਵਾਦ। ਸੋ ਇਹ ਸਨ ਅਹ, ਜਿਹੜੀਆਂ ਸ਼ਹਿਰ ਨਕੋਦਰ ਦੇ ਵਿੱਚ ਅਹ, ਸਵਾਰੀਆਂ ਔਰ ਜਿਹੜੀਆਂ ਬਹੁਤ ਪਰੇਸ਼ਾਨ ਹੋ ਰਹੀਆਂ ਸਨ। ਸੋ ਸ਼ਹਿਰ ਨਕੋਦਰ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਸਨ ਔਰ ਸਾਡੇ ਦਰਮਿਆਨ ਇੱਕ ਅਹ, ਵੀਰ ਮੌਜੂਦ ਨੇ ਜਿਨ੍ਹਾਂ ਨੇ ਕਾਫੀ ਦੂਰ ਜਾਣਾ ਹੈ। ਵੀਰ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰ ਤੁਹਾਡਾ?
ਗੌਰਵ ਗੁਰਾਈ।
ਵੀਰ, ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਤੁਸੀਂ ਸ਼ਹਿਰ ਨਕੋਦਰ ਵਿਖੇ ਖੜੇ ਹੋ, ਅਹ ਜਿਵੇਂ ਕਿ ਸਾਰੇ ਵੀਰਾਂ ਨੂੰ ਪਤਾ ਕਿ ਅੱਜ ਵੀਰਵਾਰ ਹੈ, ਵੀਰਵਾਰ ਔਰ ਐਤਵਾਰ ਸੰਗਤਾਂ ਅਹ, ਬਹੁਤ ਦੂਰੋਂ ਦੂਰੋਂ ਨਤਮਸਤਕ ਹੋਣ ਦਰਬਾਰ ਤੇ ਆਉਂਦੀਆਂ ਨੇ, ਔਰ ਐਸੇ ਦੇ ਵਿੱਚ ਨ- ਨਗਰ ਕੌਂਸਲ ਵੱਲੋਂ ਜਿਹੜਾ ਬੱਸ ਸਟੈਂਡ ਨੂੰ ਬੰਦ ਕਰ ਦਿੱਤਾ ਗਿਆ, ਔਰ ਜਿਹੜਾ ਬੱਸ ਸਟੈਂਡ ਹੁਣ ਤੁਸੀਂ ਇੱਥੇ ਵੇਖ ਰਹੇ ਹੋ, ਰਸ਼ ਦਾ ਭਾਰੀ ਸਾਹਮਣਾ ਕਰਨਾ ਪੈ ਰਿਹਾ, ਕੀ ਕਹਿਣਾ?
ਹਾਂਜੀ ਹਾਂਜੀ। ਬਸ ਇਹੀ ਕਹਿਣਾ ਹੈ ਕਿ ਸਹੀ ਕੀਤਾ ਜਾਵੇ, ਜੋ ਵੀ ਕਰਦੇ ਆ ਸਹੀ ਕੀਤਾ ਜਾਵੇ, ਸੈੱਟ ਹੁੰਦਾ ਪਵੇ। ਬਹੁਤ ਔਖਿਆਈ ਹੋ ਰਹੀ ਆ। ਚਾਰ ਵਜੇ ਦਾ ਖੜਾ ਮੈਂ, ਜੀਰੇ ਜਾਣਾ ਜੀ। ਬਸ ਬੱਸ ਸਟੈਂਡ ਜਦੋਂ ਬੰਦ ਹੋ ਗਿਆ, ਥੋੜੀ ਬਹੁਤ ਭੀੜ ਹੋ ਗਈ, ਪਰੇਸ਼ਾਨੀ। ਮੈਂ ਸੁਬਾਹ ਦਾ ਆਟੋ 'ਚ ਘੁੰਮ ਰਿਹਾ ਵਾਂ।
ਤੁਸੀਂ ਦੱਸਿਆ ਕਿ ਚਾਰ ਵਜੇ ਦੇ ਇੱਥੇ ਖਲੋਤੇ ਹੋ ਤੁਸੀਂ, ਔਰ ਤੁਹਾਡੀ ਜਿਹੜੀ ਜੀਰੇ ਵਾਲੀ ਬੱਸ ਉਹਨੇ ਟਾਈਮ ਦੇ ਵਿੱਚ ਨਹੀਂ ਆਈ ਇੱਥੇ?
ਹਾਂਜੀ ਭਾਈ। ਮੈਂ ਤਾਂ ਆਟੋ ਤੇ ਘੁੰਮ ਰਿਹਾ, ਸ਼ਾਇਦ ਆਈ ਹੋਣੀ ਭਾਜੀ।
ਪਰ ਪਰੇਸ਼ਾਨੀ ਦੀ ਦਿੱਕਤ ਆ ਰਹੀ ਬਹੁਤ ਜ਼ਿਆਦਾ।
ਧੰਨਵਾਦ। ਸਾਡੇ ਦਰਮਿਆਨ ਇੱਕ ਹੋਰ ਵੀਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਕੀ ਨਾਮ ਤੁਹਾਡਾ?
ਸੰਦੀਪ ਕੁਮਾਰ ਜੀ।
ਵੀਰ, ਇਹ ਕਿੰਨਾ ਵੀ ਮਸਲਾ ਇੱਥੇ ਪੈਦਾ ਹੋਇਆ, ਕੀ ਮਸਲੇ ਬਾਰੇ ਤੁਸੀਂ ਜਾਣਦੇ ਹੋ?
ਮਸਲਾ ਤਾਂ ਇਹੀ ਹੈ ਜੀ, ਇਹਨਾਂ ਦਾ ਪਰਚੀ ਦਾ ਰੌਲਾ ਵਾ। ਜੇ ਪਰਚੀ ਕੀਤੀ ਜਾਵੇ ਇਹਨਾਂ ਦੀ ਸਹੀ, ਸਾਰਾ ਕੁਝ ਸਹੀ ਕੀਤਾ ਜਾਵੇ, ਸਿਸਟਮ ਜਿਹੜਾ ਇਹਨਾਂ ਨੇ ਵਿਗੜਿਆ ਹੋਇਆ ਉਹ ਕੀਤਾ ਜਾਵੇ ਵਧੀਆ।
ਪਰ ਜੇ ਗੱਲ ਕਰੀਏ ਇਹਨਾਂ ਦੇ ਨਗਰ ਕੌਂਸਲ ਔਰ ਪ੍ਰਾਈਵੇਟ ਬੱਸਾਂ ਦੇ ਮਤਭੇਦ ਦੇ ਵਿੱਚ ਜਿਹੜੀ ਆਮ ਜਨਤਾ ਹੈ ਉਹਨਾਂ ਨੂੰ ਬੜਾ ਅਹ, ਮਤਲਬ ਮਾਯੂਸੀ ਦਾ ਸਾਹਮਣਾ ਕਰਨਾ ਪੈ ਰਿਹਾ, ਇਹਦੇ ਬਾਰੇ ਕੀ ਕਹਿਣਾ?
ਤੇ ਇਹਦੇ ਬਾਰੇ ਜੀ ਇਹੀ ਆ ਜੀ, ਜੇ ਇਹ ਪਰਚੀ ਕਟਾਉਣ ਤੇ ਸਹੀ ਆ, ਵਧੀਆ ਗੱਲ ਆ। ਜੋ ਪਰਚੀ ਪਹਿਲਾਂ ਲੱਗਦੀ ਸੀਗੀ ਕਟਾਈ ਜਾਣ, ਵਧੀਆ ਗੱਲ ਆ। ਤੇ ਬਸ ਇਹੀ ਆਪਣਾ ਗੱਲ ਹੈ ਜੀ, ਬਸ ਜੀ।
ਧੰਨਵਾਦ ਜੀ। ਸੋ ਇਹ ਸਨ ਤਸਵੀਰਾਂ ਸ਼ਹਿਰ ਨਕੋਦਰ ਦੀਆਂ, ਇਤਿਹਾਸਿਕ ਸ਼ਹਿਰ ਨਕੋਦਰ ਦੀਆਂ, ਜਿੱਥੇ ਕਿ ਪੀਰਾਂਪੁਰੀ ਵੀ ਜਿਸ ਨੂੰ ਆਖਿਆ ਜਾਂਦਾ ਔਰ ਨੇਕੀ ਦਾ ਦਰ ਵੀ ਆਖਿਆ ਜਾਂਦਾ ਹੈ। ਔਰ ਅਹ, ਬਹੁਤ ਸਾਰੀਆਂ ਜਿਹੜੀਆਂ ਸੰਗਤਾਂ ਸੂਬਾ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਅਹ, ਨਕੋਦਰ ਸ਼ਹਿਰ ਨਤਮਸਤਕ ਹੋਣ ਆਉਂਦੀਆਂ ਨੇ। ਐਸੇ ਦੇ ਵਿੱਚ ਨਗਰ ਕੌਂਸਲ ਵੱਲੋਂ ਜਿਹੜਾ ਅਹ, ਬੱਸ ਸਟੈਂਡ ਨਕੋਦਰ ਨੂੰ ਬੰਦ ਕਰ ਦਿੱਤਾ ਗਿਆ ਔਰ ਪਬਲਿਕ ਨੂੰ ਬਹੁਤ ਸਾਰਾ ਜਿਹੜਾ ਅਹ, ਆਪਾਂ ਕਹਿ ਸਕਦੇ ਕਿ ਮਾਯੂਸੀ ਦਾ ਸਾਹਮਣਾ ਕਰ ਰਿਹਾ, ਬਹੁਤ ਹੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਤੁਸੀਂ ਵੇਖ ਰਹੇ ਸੀ KD World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਗੌਰਵ ਸ਼ਰਮਾ ਦੇ ਨਾਲ ਮੈਂ ਰਾਜੇਸ਼ ਕੁਮਾਰ।
ਕੋਈ ਗੱਲ ਨਹੀਂ, ਅਸੀਂ ਪਰਚੀ ਤੋਂ ਭੱਜਦੇ ਨਹੀਂ। ਅਸੀਂ ਪਰਚੀ ਜਿੰਨਾ ਮੀਡੀਆ ਕੋਈ ਵੀ ਬੰਦਾ, ਅਸੀਂ ਨਾਲ ਤੁਹਾਡੇ ਖੜੇ ਆ। ਸਵੇਰੇ ਚਾਲੂ ਕਰ ਦਿਆਂਗੇ ਮੀਡੀਆ ਦੇ ਨਾਲ। ਸਾਨੂੰ ਪਰਚੀ ਦਾ ਮਸਲਾ ਨਹੀਂ, ਪਰ ਸਵਾਰੀ ਨੂੰ ਪਰੇਸ਼ਾਨ ਨਾ ਕਰੋ। ਜਿੱਥੋਂ ਉੱਥੋਂ ਨਿਕਲਦੇ, ਜਿੱਥੋਂ ਅਸੀਂ ਟਰਾਂਸਪੋਰਟਰ ਦਸ ਹਜ਼ਾਰ ਰੁਪਏ ਦੀ ਪਰਚੀ ਦਿੰਦੇ ਆ, ਸਾਡੀ ਵੀ ਸੁਣੋ। ਅਸੀਂ ਇਹ ਨਹੀਂ ਚਾਹੁੰਦੇ। ਪਤਾ ਗੱਲ ਕੀ ਹੁੰਦਾ, ਇੱਥੇ ਸਾਰੀ ਦਿਹਾੜੀ ਨਵੀਂ ਮੰਡੀਰ ਲਿਆ ਕੇ ਗੱਡੀ ਦੇ ਵਿੱਚ ਬੱਸ, ਅਸੀਂ ਕਾਊਂਟਰ ਤੇ ਬੱਸ ਲਾਉਣੀ ਹੁੰਦੀ। ਸਾਨੂੰ ਸਾਡੀ ਪ੍ਰੋਬਲਮ ਇੰਨੀ ਆ, ਆਧਾਰ ਕਾਰਡ ਨੇ ਇੰਨਾ ਸਿਸਟਮ ਪਰੇਸ਼ਾਨ ਕੀਤਾ। ਅਸੀਂ ਜਦੋਂ ਗੱਡੀ ਬੈਕ ਲਾਉਨੇ ਆ, ਸਾਨੂੰ ਜਦੋਂ ਅਸੀਂ ਗੱਡੀ ਬੈਕ ਲਾਉਨੇ ਆ, ਐਦਾਂ ਜਨਾਨੀਆਂ ਭੱਜਦੀਆਂ।
ਨਹੀਂ ਨਹੀਂ ਬੰਦ।
ਅਸੀਂ ਇਹ ਨਹੀਂ ਕਹਿੰਦੇ ਉਹਨਾਂ ਨੂੰ ਲੈ ਕੇ ਨਹੀਂ ਜਾਵਾਂਗੇ। ਉਹ ਕਿਸੇ ਨਿਆਣੇ ਦੇ ਸੱਟ ਲੱਗ ਗਈ, ਮੇਰੇ ਡਰਾਈਵਰ ਕੰਡਕਟਰ ਦੇ, ਚਾਹੇ ਉਹ ਪ੍ਰਾਈਵੇਟ ਆ ਚਾਹੇ ਰੋਡਵੇਜ ਆ, ਉਹਦੇ ਸੱਟ ਲੱਗ ਜਾਂਦੀ, ਸਾਨੂੰ ਪਰੇਸ਼ਾਨੀ ਹੁੰਦੀ।
ਤੁਸੀਂ ਰੋਡਵੇਜ਼ ਚੋਂ?
ਨਹੀਂ, ਮੈਂ ਪ੍ਰਾਈਵੇਟ ਚ ਆ, ਮੈਂ ਸਤਲੁਜ ਆ।
ਪ੍ਰਾਈਵੇਟ ਵਾਲੇ ਤਾਂ ਉਹ ਪਰਚੀ ਦਾ ਉਹੀ ਪ੍ਰਾਈਵੇਟ ਵਾਲੇ ਹੀ ਭਰਦੇ ਆ।
ਅਸੀਂ ਭਰਦੇ ਆ, ਅਸੀਂ ਭਰਦੇ ਆ। ਔਰ ਇਹ- ਉਹ ਸਿਰਫ ਉਹ ਸਰ ਜੀ ਇੱਕ ਮਿੰਟ, ਸਾਡਾ ਰੌਲਾ ਪਿਆ, ਚਲੋ ਠੀਕ ਆ, ਅਸੀਂ ਇਹ ਨਹੀਂ ਕਹਿੰਦੇ ਅਸੀਂ ਰੌਲੇ ਤੋਂ ਭੱਜਦੇ ਵੀ ਨਹੀਂ, ਪਰ ਸਾਡੀ ਸਮੱਸਿਆ ਤਾਂ ਸੁਣੋ। ਤੁਸੀਂ ਆਪਣਾ ਉਧਰੋਂ ਬਣਾਉਨੇ ਆ, ਕੰਧ ਕਰਦੇ ਆ, ਜਾਂ ਤਾਂ ਕੰਧ ਟੋਟਲ ਕਰ ਦਿਓ ਜਾਂ ਨਾ ਕਰੋ। ਅਸੀਂ ਇਹ ਵੀ ਨਹੀਂ ਕਹਿੰਦੇ, ਅਸੀਂ ਕਿਸੇ ਪਾਸਿਓਂ ਭੱਜੇ ਵੀ ਨਹੀਂ, ਅਸੀਂ ਪਰਚੀ ਵੀ ਨਹੀਂ ਬੰਦ ਕਰਦੇ। ਰਹੀ ਗੱਲ ਮੀਡੀਆ, ਫਿਰ ਅਸੀਂ ਆਪਣੇ ਪ੍ਰਧਾਨ ਨਾਲ ਗੱਲ ਕਰ ਦਿੰਦੇ ਆ, ਅਸੀਂ ਸਾਰਾ ਕੁਝ ਕਰ ਦਿਆਂਗੇ। ਪਰ ਬੇਨਤੀ ਆ ਵੀ ਜਿਹੜੀ ਆ ਖੱਜਲ ਖੁਆਰੀ ਆ, ਮੈਂ ਮੀਡੀਆ ਨੂੰ ਬੇਨਤੀ ਕਰਦਾ, ਜਿਹੜੀ ਆ ਖੱਜਲ ਖੁਆਰੀ,
ਇਹਦੇ ਇਹਦੇ ਕਰਕੇ ਤਾਂ ਆਮ ਪਬਲਿਕ ਜਿਹੜੀ ਹੈਗੀ ਆ ਉਹ ਉਹ ਜ਼ਿਆਦਾ ਖਰਾਬ ਹੋਣ ਡਈ ਹੈ।
ਮੈਂ ਤੁਹਾਨੂੰ ਮੈਂ ਮੀਡੀਆ ਨੂੰ ਕਹਿਣਾ, ਮੈਂ ਮੀਡੀਆ ਨੂੰ ਤੇ ਨਗਰ ਕੌਂਸਲ ਨੂੰ ਇਹ ਕਹਿਣਾ ਵੀ ਕਿਰਪਾ ਕਰਕੇ ਛੋਟੇ ਛੋਟੇ ਬੱਚੇ ਲੈ ਕੇ ਜਾਂਦੇ ਆ, ਹਾਂ, ਕਿਰਪਾ ਕਰਕੇ ਇਹ ਇਹਨੂੰ ਸਵੇਰੇ ਨੌ ਵਜੇ ਤਾਈਂ ਸਾਡੀ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਸਾਡੀ ਬੇਨਤੀ ਨੋਟ ਕੀਤੀ ਜਾਵੇ।
ਅੱਜ ਅੱਜ ਸਾਰਾ ਜਾਮ ਲੱਗਿਆ, ਅੱਜ ਨਕੋਦਰ ਸਾਰਾ ਜਾਮ 'ਚ ਹੀ ਰਿਹਾ।
ਆ ਵੀਰ, ਕੀ ਕਹੋਗੇ, ਮੇਨ ਬੱਸ ਅੱਡੇ ਨੂੰ ਛੱਡ ਕੇ ਬੱਸ ਸਟਾਪ, ਬੱਸ ਸਟੈਂਡ ਇੱਥੇ ਬਣ ਚੁੱਕਾ ਹੈ ਜਲੰਧਰ ਰੋਡ, ਕੀ ਕਹੋਗੇ?
ਇਹ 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 ਤਾਂ ਬਹੁਤ ਗਲਤ ਹੈ, ਇਹ ਤਾਂ ਬਹੁਤ ਗਲਤ ਹੈ। ਇਹਦੇ ਨਾਲ ਦੇਖੋ ਕਿੰਨਾ ਸਾਰਾ ਜਾਮ ਲੱਗਿਆ ਹੋਇਆ, ਲੋਕ ਪਰੇਸ਼ਾਨ ਹੋ ਰਹੇ ਆ। ਆ ਵਿਚਾਰੇ ਜਿਹੜੇ ਕਹਿੰਦੇ ਬੱਚੇ ਸਕੂਲਾਂ ਚੋਂ ਆਏ ਆ, ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਜਾਣਾ ਕਿੱਥੇ ਸੀ। ਦੁਪਹਿਰੇ ਅੱਜ ਆਏ ਕੁਦਰਤੀ ਅਸੀਂ ਗਏ ਆ, ਉਹ ਵਿਚਾਰੇ ਇੰਨਾ ਪਰੇਸ਼ਾਨ ਹੋਏ ਸੀ ਬੱਚੇ ਔਰ ਕਈ ਮਰੀਜ਼ ਵਿਚਾਰੇ ਪਰੇਸ਼ਾਨ ਹੋਏ ਆ ਇਸ ਇਸ ਚੱਕਰ ਦੇ ਵਿੱਚ। ਔਰ ਇਹਦਾ ਜਿਹੜਾ ਜਿਹੜਾ ਕੋਈ ਵਧੀਆ ਹੱਲ ਨਿਕਲਣਾ ਚਾਹੀਦਾ, ਠੀਕ ਹੈ। ਜਿਹੜੀ ਪਰਚੀ ਹੈਗੀ ਹੈ, ਸਰਕਾਰ ਦਾ ਹੱਕ ਬਣਦਾ ਹੈਗਾ ਔਰ ਇਹਨਾਂ ਨੂੰ ਵੀ ਜਿਹੜਾ ਹੱਕ ਹੈਗਾ ਦੇਣਾ ਦੇਣਾ ਚਾਹੀਦਾ ਹੈ।
ਅ, ਵੀਰ, ਨਗਰ ਕੌਂਸਲ ਅ, ਦੇ ਈਓ ਸਾਹਿਬ ਉਹਨਾਂ ਦਾ ਕਹਿਣਾ ਕਿ ਜਿਹੜੀਆਂ ਪ੍ਰਾਈਵੇਟ ਬੱਸਾਂ ਨੇ ਉਹ ਅ, ਪਰਚੀ ਨਹੀਂ ਦੇ ਰਹੀਆਂ ਜਿਹੜੀ ਪਰਚੀ ਲੱਗੀ ਹੈ।
ਜੇ ਪਰਚੀ ਨਹੀਂ ਦੇ ਰਹੀਆਂ ਤਾਂ ਉਹਨਾਂ ਨੂੰ ਉਹਨਾਂ ਦਾ ਉਹਨਾਂ ਨੂੰ ਬਾਹਰੋਂ ਹੋਰ ਵੀ ਤਰੀਕੇ ਹੈਗੇ ਆ। ਉਹਨਾਂ ਨੂੰ ਕਾਨੂੰਨੀ ਤੌਰ ਦੇ ਉੱਤੇ ਨੋਟਿਸ ਦਿੱਤਾ ਜਾ ਜਾ ਸਕਦਾ ਉਹਨਾਂ ਨੂੰ ਵੀ ਕਿਹੜੀ ਕਿਹੜੀ ਤੁਹਾਡੇ ਨਹੀਂ ਆ ਰਹੀਆਂ। ਉਹਨਾਂ ਨੂੰ ਨੋਟਿਸ ਦੇ ਕੇ ਉਹਨਾਂ ਨੂੰ ਕੀ ਕਹਿੰਦੇ ਆ, ਆਪਣਾ ਆਕੂਪਾਈ ਕੀਤਾ ਜਾ ਜਾ ਸਕਦਾ। ਪਰ ਏਦਾਂ ਖੱਜਲ ਖਵਾਰੀ ਕਰਾਉਣੀ ਇਹਦਾ ਬਹੁਤ ਔ- ਗਲਤ ਗੱਲ ਹੈ।
ਧੰਨਵਾਦ।
ਅੱਜ ਦੇ ਜਿਹੜੇ ਜੋ ਵੀ ਬੱਸ ਸਟੈਂਡ ਦੇ ਬੰਦ ਹੋਣ ਦਾ ਕਾਰਨ ਹੈਗਾ ਕਿ ਪ- ਸਵਾਰੀਆਂ ਜਿਹੜੀਆਂ ਬਾਹਰ ਬੱਸਾਂ ਜੋ ਕਿ ਸ- ਖੱਜਲ ਖੁਆਰੀ ਹੋ ਰਹੀ ਹੈ, ਬਾਹਰੋਂ ਬੱਸਾਂ ਭਰ ਹੈ। ਮੇਨ ਜਿਹੜੀ ਆ ਝਗੜੇ ਦੀ ਜਿਹੜੀ ਜੜ੍ਹ ਆ, ਉਹ ਹੈਗੀ ਜੇ ਕੰਧ। ਇਹ ਕੰਧ ਪਹਿਲੇ ਇੱਥੋਂ ਖੁੱਲ੍ਹਾ ਹੁੰਦਾ ਸੀਗਾ। ਇੱਥੋਂ ਦੀ ਜਿਹੜੀਆਂ ਬੱਸਾਂ ਵੀ ਜਿਹੜੀਆਂ ਨੂਰ ਮਹਿਲ ਨੂੰ ਜਾਣੀਆਂ ਜਾਂ ਹੋਰ ਜਾਣੀਆਂ ਸੀ, ਲੁਧਿਆਣੇ ਜਾਣੀ, ਇੱਧਰ ਦੀ ਕੱਢ ਲੈਂਦੇ ਸੀਗੇ ਤੇ ਇੱਧਰ ਦੀ ਐਂਟਰੀ ਆ ਜਾਂਦੀ ਸੀਗੀ। ਹੁਣ ਇੱਥੇ ਨਗਰ ਕੌਂਸਲ ਨੇ ਸਿਰਫ ਕਾਰਾਂ ਵਾਸਤੇ ਐਂਟਰੀ ਰੱਖੀ ਆ, ਬੱਸਾਂ ਦੀ ਕੰਧ ਕਰਕੇ ਬੰਦ ਕਰਤੀ ਬੱਸਾਂ ਦੀ ਐਂਟਰੀ। ਇਸ ਕਰਕੇ ਬੱਸ ਡਰਾਈਵਰਾਂ ਨੇ ਕੀ ਕੀਤਾ, ਉਹਨਾਂ ਨੂੰ ਪਰਚੀ ਦੇਣੀ ਬੰਦ ਕਰ ਦਿੱਤੀ। ਉਹਦੇ ਬੰਦ ਦੇ ਚੱਕਰ ਦੇ ਵਿੱਚ ਅੱਜ ਜਿਹੜੀ ਖੱਜਲ ਖੁਆਰੀ ਲੋਕਾਂ ਦੀ, ਸਵਾਰੀਆਂ ਦੀ ਜਿਹੜੀ ਹੁੰਦੀ ਆ ਕਿ ਰੋਡਾਂ ਦੇ ਉੱਪਰ ਸਵਾਰੀਆਂ ਰੁਲ ਰਹੀਆਂ ਆ। ਇਸ ਕਰਕੇ ਇਹ ਮੇਨ ਕਾਰਨ ਆ ਕੰਧ ਦਾ। ਕੰਧ ਬੱਸਾਂ ਵਾਲਿਆਂ ਦਾ ਇਹ ਕਹਿਣਾ ਆ ਕਿ ਜਾਂ ਤਾਂ ਕਾਰਾਂ ਦੀ ਐਂਟਰੀ ਵੀ ਬੰਦ ਕਰੋ, ਨਹੀਂ ਤਾਂ ਸਾਡੀ ਜਿਹੜੀ ਆ ਬੱਸਾਂ ਦੀ ਐਂਟਰੀ ਵੀ ਇੱਥੋਂ ਦੀ ਕੀਤੀ ਜਾਵੇ। ਇਹ ਰੌਲੇ ਦੇ ਵਿੱਚ ਕਾਰਨ ਕਰਕੇ ਲੋਕ ਅੱਜ ਪਰੇਸ਼ਾਨ ਹੋ ਰਹੇ ਆ। ਲੜਾਈ ਹੈਗੀ ਆ ਬੱਸ ਮਾਲਕਾਂ ਦੀ ਤੇ ਪ੍ਰਸ਼ਾਸਨ ਦੀ, ਨਗਰ ਕੌਂਸਲ ਦੀ, ਤੇ ਉਹਦੇ ਵਿੱਚ ਖੱਜਲ ਖੁਆਰੀ ਹੋ ਰਹੀ ਹੈ ਆਮ ਜਿਹੜੀ ਪਬਲਿਕ ਦੀ। ਜੋ ਇੱਥੇ ਵੀਰਵਾਰ ਦਾ ਦਿਨ ਆ, ਉਹ ਲੋਕ ਸੰਗਤਾਂ ਮੱਥਾ ਟੇਕਣ ਲਈ ਆਈਆਂ, ਉਹਨਾਂ ਦੀ ਖੱਜਲ ਖੁਆਰੀ ਆ। ਕੋਈ ਦੋ ਘੰਟੇ ਤੋਂ ਕੋਈ ਬੱਸ ਲੱਭ ਰਿਹਾ ਆ, ਵੇਟ ਕਰ ਰਿਹਾ, ਕੋਈ ਡੇਢ ਘੰਟੇ, ਕੋਈ ਦੋ ਘੰਟੇ ਤੋਂ। ਇਹ ਲੋਕਾਂ ਦੀ ਜਿਹੜੀ ਆ ਖੱਜਲ ਖੁਆਰੀ ਜਿਹੜੀ ਹੋ ਰਹੀ ਆ। ਪ੍ਰਸ਼ਾਸਨ ਚਾਹੀਦਾ ਕਿ ਲੋਕਾਂ ਦੀ ਸਿਹਤ ਨੂੰ ਦੇਖਦੇ ਹੋਏ ਇਹ ਆਪਣੇ ਮੁ- ਜਿਹੜੇ ਅ, ਲੜਾਈ ਝਗੜੇ ਨੂੰ ਛੱਡ ਕੇ ਉਹਨਾਂ ਦੇ ਸੋਚਿਆ ਜਾਵੇ। ਆਪਣੇ ਜਿਹੜਾ ਮਸਲਾ ਕੋਈ ਵੀ ਆ, ਡਰਾਈਵਰਾਂ ਵਿੱਚ ਤੇ ਮਾਲਕਾਂ ਵਿੱਚ ਬੈਠ ਕੇ ਨਗਰ ਕੌਂਸਲ ਨੂੰ ਸੁਲਝਾਉਣਾ ਚਾਹੀਦਾ ਆ ਕਿ ਜਿਹੜੇ ਖੱ- ਲੋਕਾਂ ਦੀ ਖੱਜਲ ਖੁਆਰੀ ਨਾ ਹੋਵੇ। KD World Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਕਿ ਜਿਹੜਾ ਨਕੋਦਰ ਦਾ ਬੱਸ ਸਟੈਂਡ ਦਾ ਨਗਰ ਕੌਂਸਲ ਤੇ ਡਰਾਈਵਰ ਬੱਸ ਦੇ ਮਾਲਕਾਂ ਦਾ ਜਿਹੜਾ ਰੌਲਾ ਚੱਲਦਾ ਸੀਗਾ ਪਰਚੀ ਨੂੰ ਲੈ ਕੇ, ਇਸ ਕਰਕੇ ਨਗਰ ਕੌਂਸਲ ਨੇ ਬੱਸ ਸਟੈਂਡ ਦੇ ਅੰਦਰ ਐਂਟਰੀ ਜਿਹੜੀ ਬੱਸਾਂ ਦੀ ਬੰਦ ਕੀਤੀ ਹੋਈ ਆ। ਉਹਦੇ ਕਾਰਨ ਅੱਜ ਦੇਖ ਸਕਦੇ ਕਿ ਨਕੋਦਰ ਦੇ ਜਿਹੜਾ ਬੱਸ ਸਟੈਂਡ ਦੇ ਬਾਹਰ ਪੰਪ ਆ, ਪੰਪ ਤੇ ਹੀ ਉਹਨਾਂ ਨੇ ਬੱਸ ਸਟੈਂਡ ਜਿਹੜਾ ਇਸ ਟਾਈਮ ਬਣਿਆ ਹੋਇਆ ਆ। ਸਵਾਰੀਆਂ ਨੂੰ ਜਿਹੜੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਇੱਥੇ ਜਾਣ ਆਉਣ ਦੇ ਵਿੱਚ। ਜੇ ਤੁਸੀਂ ਦੇਖ ਸਕਦੇ ਕਿ ਆਲੇ ਦੁਆਲੇ ਬੱਸਾਂ ਜਿਹੜੀਆਂ ਸਾਰੀਆਂ ਇੱਥੋਂ ਹੀ ਸਵਾਰੀ ਚੱਕ ਰਹੀਆਂ, ਇੱਥੇ ਉਤਾਰ ਰਹੀਆਂ, ਬੱਸਾਂ ਦਾ ਰਹਿ ਜਾਂਦਾ। ਇਸ ਕਰਕੇ ਟ੍ਰੈਫਿਕ ਦੀ ਪ੍ਰੋਬਲਮ ਜਿਹੜੀ ਬਾ- ਕਾਫੀ ਬਣੀ ਹੋਈ ਆ। ਨਾ ਇਸ ਪੁਲਿਸ ਪ੍ਰਸ਼ਾਸਨ ਕੋਈ ਦਾ ਹੱਲ ਕੱਢ ਰਿਹਾ, ਨਾ ਨਗਰ ਕੌਂਸਲ ਕੋਈ ਇਸ ਵੱਲ ਧਿਆਨ ਦੇ ਰਹੀ ਆ ਕਿ ਇਹ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਇਹ ਜਿਹੜੀ ਹੋ ਰਹੀ ਆ, ਇਹਦੇ ਵੱਲ ਥੋੜਾ ਧਿਆਨ ਦਿੱਤਾ ਜਾਵੇ। ਆਓ ਤੁਹਾਡੇ ਨਾਲ ਲੋਕਾਂ ਨਾਲ ਆਪਾਂ ਗੱਲਬਾਤ ਕਰਦੇ ਕਿ ਕੀ ਕੀ ਪਰੇਸ਼ਾਨੀਆਂ ਜਿਹੜੀਆਂ ਉਹਨਾਂ ਨੂੰ ਆ ਰਹੀਆਂ ਆ। ਹਾਂਜੀ ਭਾਜੀ, ਜਿਹੜਾ ਇਹ ਰੌਲਾ ਪਿਆ ਆ ਬੱਸ ਸਟੈਂਡ ਦੇ ਅੰਦਰ ਦਾ, ਕੀ ਮਸਲਾ ਆ ਤੇ ਕਾਹਤੋਂ ਬੱਸਾਂ ਬਾਹਰ ਜਿਹੜੀ ਐਂਟਰੀ ਬੰਦ ਕੀਤੀ ਇਹਨਾਂ ਨੇ?
ਰੌਲਾ ਸਾਡਾ ਇਹ ਪਿਆ, ਅਸੀਂ ਇਹਨਾਂ ਨੂੰ ਕਿਹਾ ਸੀ ਵੀ ਕਾਰਾਂ ਜਿਹੜੀਆਂ ਆਉਂਦੀਆਂ ਅੰਦਰ ਐਕਸੀਡੈਂਟ ਹੁੰਦੇ ਆ, ਵੀ ਕਾਰਾਂ ਬੰਦ ਕਰ ਦਿਓ ਤੇ ਵੀ ਪਰਲੇ ਬੰਨੇ ਕੰਧ ਕਰੋ, ਕਾਰਾਂ ਜਮਾਂ ਬੰਦ ਕਰ ਦਿਓ। ਇਹਨਾਂ ਨੇ ਕੀ ਕੀਤਾ, ਕਾਰਾਂ ਦਾ ਰਸਤਾ ਛੱਡਤਾ ਤੇ ਦੂਜਾ ਬੰਦ ਕਰਤਾ, ਬੱਸਾਂ ਬੰਦ ਕਰਤੀਆਂ।
ਪਹਿਲਾਂ ਬੱਸਾਂ ਵੀ ਇੱਧਰ ਦੀ ਜਾਂਦੀਆਂ ਸੀ, ਹੁਣ ਕਾਰ ਦੀ ਐਂਟਰੀ ਰੱਖੀ ਇਕੱਲੀ ਤੇ ਬਾਕੀ ਬੰਦ।
ਬੱਸਾਂ ਵੀ ਇੱਧਰ ਦੀ ਜਾਂਦੀਆਂ ਸੀ। ਹਾਂ, ਬਾਕੀ ਬੰਦ ਕੀਤੀ, ਆਹ ਰੌਲਾ ਪਿਆ ਜੀ।
ਤੇ ਪਰਚੀ ਦਾ ਵੀ ਕੋਈ ਰੌਲਾ ਹੈਗਾ?
ਪਰਚੀ ਅਸੀਂ ਫਿਰ ਪਰਚੀ ਬੰਦ ਕਰਤੀ।
ਉਸ ਕਾਰਨ ਬੰਦ ਹੋਈ।
ਹਾਂ, ਤੇ ਇਹਨਾਂ ਨੇ ਚੱਕ ਕੇ ਅੱਡਾ ਬੰਦ ਕਰਤਾ।
ਹੁਣ ਇਹ ਜਿਹੜਾ ਮਸਲਾ ਕਿੱਥੇ ਤੱਕ ਉਲਝਦਾ ਨਜ਼ਰ ਆਇਆ?
ਇਹ ਹੁਣ ਪ੍ਰਧਾਨ ਪ੍ਰਧਾਨ ਸਾਹਿਬ ਅੱਜ ਗਏ ਸੀ ਬਾਹਰ ਕਿਤੇ, ਮੰਗੀ ਸਾਹਿਬ ਅੱਜ ਆਉਣਗੇ ਸਵੇਰੇ ਤੇ ਸਵੇਰੇ ਮਸਲਾ ਹੱਲ ਹੋਏਗਾ।
ਤੇ ਇਹਦੇ ਵਿੱਚ ਜਿਹੜੀ ਦੇਖੋ ਪ੍ਰਸ਼ਾਸਨ ਨੇ ਜਾਂ ਤੁਹਾਡੇ ਡਰਾਈਵਰਾਂ ਨਾਲ ਰੌਲਾ ਪਿਆ ਤੇ ਮ- ਖੱਜਲ ਜਿਹੜੇ ਲੋਕ ਹੋ ਰਹੇ, ਇਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੋਗੇ?
ਇਹ ਤਾਂ ਹੁਣ ਕਮੇਟੀ ਦਾ ਕਸੂਰ ਹੈ ਜੀ, ਜਿਹਨਾਂ ਅੱਡਾ ਬੰਦ ਕੀਤਾ। ਕਸੂਰ ਉਹਨਾਂ ਦਾ, ਸਾਡਾ ਥੋੜ੍ਹਾ। ਅਸੀਂ ਤਾਂ ਕਹਿੰਦੇ ਹੁਣ ਖੋਲੋ, ਹੁਣ ਅੰਦਰ ਲਾਵਾਂਗੇ।
ਇਹ ਕਿੱਦਣ ਦੀ ਬੰਦ ਕੀਤੀ ਇਹਨਾਂ ਨੇ, ਕਿੰਨੇ ਦਿਨ ਹੋ ਗਏ ਅੱਜ?
ਨਹੀਂ, ਅੱਜ ਹੀ ਬੰਦ ਕੀਤਾ ਇਹਨਾਂ ਨੇ।
ਅੱਜ ਹੀ ਬੰਦ ਹੋ ਗਏ?
ਪੌਣੇ ਦੋ ਵਜੇ।
ਪੌਣੇ ਦੋ ਵਜੇ ਬੰਦ ਕੀਤਾ।
ਪੌਣੇ ਦੋ ਵਜੇ ਬੰਦ ਕੀਤਾ ਜੀ ਅੱਡਾ ਇਹਨਾਂ ਨੇ। ਉਹਦਾ ਨੋਟਿਸ ਦਿੱਤਾ ਸੱਤਾਂ ਦਿਨਾਂ ਦਾ ਤੇ ਅੱਜ ਹੀ ਬੰਦ ਕਰਤਾ ਜੀ ਬਿਨਾਂ ਨੋਟਿਸ ਦਿੱਤੇ ਤੋਂ।
ਸਾਨੂੰ ਦੱਸਿਆ ਨਹੀਂ, ਕੁਛ ਨਹੀਂ, ਆਣ ਕੇ ਅਗਲੇ ਅਗਲੇ ਪਾਸੇ ਥੰਮਲੇ ਲਾਤੇ ਇਹਨਾਂ।
ਉਹਨਾਂ ਦਾ ਇਲਜ਼ਾਮ ਆ ਕਿ ਇੰਨੀ ਪ੍ਰਾਈਵੇਟ ਬੱਸਾਂ ਵਾਲੇ ਸਾਨੂੰ ਪਰਚੀ ਨਹੀਂ ਦਿੰਦੇ।
ਪਰਚੀ ਤਾਂ ਹੀ ਬੰਦ ਕੀਤੀ ਸੀ ਨਾ ਅਸੀਂ ਕਿਹਾ ਕਾਰ ਮੋਟਰਸਾਈਕਲ।
ਕੋਈ ਨਹੀਂ ਜਨਾਬ ਜੀ, ਪਰਚੀ ਕੋਈ ਬੰਦ ਨਹੀਂ, ਪਰਚੀ ਹੁਣ ਵੀ ਚਾਲੂ ਆ, ਪਰ ਇਹ ਉਹ ਨਾ ਕੰਧ ਢਾਉਂਦੇ ਨਾ ਬਣਾਉਂਦੇ ਆ।
ਨੋਟਿਸ ਕੁਛ ਨਹੀਂ ਦਿੱਤਾ।
ਕੋਈ ਨੋਟਿਸ ਨਹੀਂ ਆਇਆ ਜੀ। ਦੱਸੋ ਕਿਹੜਾ ਨੋਟਿਸ ਆਇਆ ਉਹਨਾਂ ਦਾ ਕੰਧ ਬਾਰੇ?
ਕੋਈ ਦਿੱਤਾ ਨਹੀਂ ਲੈਣਾ।
ਜੇ- ਜਿਹੜਾ ਇੱਕ ਆਇਆ ਉਹ ਸਾਨੂੰ ਕੱਲਿਆਂ ਨੂੰ ਆਇਆ, ਸੰਧੂ ਬੱਸ ਵਾਲਿਆਂ ਨੂੰ, ਉਹ ਸੱਤ ਦਿਨਾਂ ਦਾ ਨੋਟਿਸ ਆ ਜੀ, ਪੜ੍ਹ ਕੇ ਜਾ ਕੇ ਦੇਖ ਲਓ।
ਬੱਸਾਂ ਵਾਲੇ ਪਰਚੀ ਲੈਂਦੇ ਆ, ਬੱਸਾਂ ਦੇ ਵਿੱਚ ਸਫ਼ਰ ਕਰਦੇ ਲੋਕ, ਸਫ਼ਰ ਕਰਨ ਵਾਲੇ ਲੋਕਾਂ ਨੂੰ ਅੱਜ ਦੁਪਹਿਰੇ ਇਹਨਾਂ ਨੇ ਇੰਨਾ ਕੁ ਖੱਜਲ ਕਰਤਾ, ਜਿਹੜੇ ਡੇਰੇ ਤੇ ਮੱਥਾ ਟੇਕਣ ਆਉਂਦੇ ਸੀ, ਉਹ ਇੰਨੀ ਪਬਲਿਕ ਖੱਜਲ ਹੋਈ ਵੀ ਕੋਈ- ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ, ਕਿਸੇ ਨੇ ਰਾਹ ਨਹੀਂ ਖੋਲਿਆ।
ਇਹਨਾਂ
ਦੋ ਘੰਟੇ ਰਾਹ ਬੰਦ ਕਰ ਛੱਡਿਆ। ਜਦੋਂ ਪਬਲਿਕ ਗਲ ਪੈਣ ਲੱਗੀ ਹੈ ਨਾ, ਉਦੋਂ ਜਾ ਕੇ ਇਹਨਾਂ ਨੇ ਫੇਰ ਰਾਹ ਖੋਲਿਆ ਦੋ ਮਿੰਟ ਦਸ ਮਿੰਟ ਵਾਸਤੇ ਬਸ, ਵੀ ਜਿਹੜੀਆਂ ਬੱਸਾਂ ਬਾਹਰ ਕਢਾਤੀਆਂ।
ਜਿਹੜੀਆਂ ਬੱਸਾਂ ਅੰਦਰ ਸੀ ਨਾ, ਉਹ ਟਰਾਲੀਆਂ ਲਾਤੀਆਂ ਇਹਨਾਂ
ਨਹੀਂ, ਹਜੇ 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 ਵੀ ਅਸੀਂ ਦੇਖਦੇ ਆ ਉੱਥੇ ਕਿ ਉੱਥੇ ਉਹ ਪਾਈਪ ਜਿਹਾ ਖੱਬੇ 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 ਸੱਟੀਆਂ ਹੋਈਆਂ ਸੀ।
ਬਹੁਤ ਪਾਈਪ ਪਹਿਲਾਂ ਟਰਾਲੀਆਂ ਲਾਈਆਂ ਸੀ, ਜੇਸੀਬੀ ਮਸ਼ੀਨਾਂ ਤੇ ਟਰਾਲੀਆਂ ਲਾਈਆਂ ਸੀ ਪਹਿਲਾਂ ਇਹਨਾਂ ਅੱਗੇ, ਇਹਨਾਂ ਟਰਾਲੀਆਂ ਲਿਆ ਕੇ ਲਾਈਆਂ ਸੀ।
ਭਾਜੀ ਪਤਾ ਪ੍ਰੋਬਲਮ ਕੀ ਪ੍ਰੋਬਲਮ ਕੀ ਆ? ਬੱਸ ਕਾਰਾਂ ਆਉਂਦੀਆਂ ਅੰਦਰ ਬੱਸ ਅਹ ਬੱਸ ਅੱਡੇ ਦੇ ਵਿੱਚ, ਅਲਾਊਡ ਤਾਂ ਹੈ ਨਹੀਂ ਉਹ ਕਿਸੇ ਬ- ਕੋਈ ਅੱਡੇ ਦੇ ਵਿੱਚ ਅਲਾਊਡ ਹੋਵੇ।
ਹਾਂਜੀ।
ਕੱਲ ਸੰਧੂ ਬੱਸ ਦੀ ਲੱਗੀ।
ਨਹੀਂ, ਜਿਹੜਾ ਇੱਕ ਅੰਦਰ ਬੱਸ ਸਟੈਂਡ ਦੇ ਅੰਦਰ ਇੱਕ ਟੈਕਸੀ ਸਟੈਂਡ ਬਣਾਇਆ ਗਿਆ ਹੈ, ਉਹ ਟੈਕਸੀ ਸਟੈਂਡ ਤਾਂ ਕਾਫੀ ਪੁਰਾਣਾ ਹੈਗਾ। ਉਹਦੇ
ਉਹਨਾਂ ਨਹੀਂ ਰੌਲਾ ਜੀ, ਬਾਹਰੋਂ ਕਾਰਾਂ ਜਾਂਦੀਆਂ, ਪ੍ਰਾਈਵੇਟ ਕਾਰਾਂ ਆਉਂਦੀਆਂ।
ਪ੍ਰਾਈਵੇਟ ਕਾਰਾਂ ਦਾ ਰੌਲਾ।
ਕੱਲ ਸੰਧੂ ਬੱਸ ਚ ਕਾਰ ਲੱਗ ਗਈ, ਉਹਨਾਂ ਨੇ ਪਚਵੰਜਾ ਸੌ ਰੁਪਈਆ ਦਿੱਤਾ। ਸਾਡੀ ਕਰਤਾਰ ਬੱਸ ਚ ਲੱਗੀ ਹੈ, ਸਾਢੇ ਗਿਆਰਾਂ ਹਜ਼ਾਰ ਰੁਪਈਆ ਦਿੱਤਾ ਤੇ ਚੌਦਾਂ ਹਜ਼ਾਰ ਰੁਪਈਆ ਇਹਨਾਂ ਨੇ ਦਿੱਤਾ ਐਮਐਚਟੀ ਵਾਲੇ ਨੇ।
ਅਸੀਂ ਵੀ ਭਾਈ ਬੱਸਾਂ ਵਾਲੇ ਹੀ ਆ, ਪ੍ਰਾਈਵੇਟ ਐਮਐਚਡੀ ਵਾਲੇ। ਹਾਂਜੀ।
ਨਹੀਂ, ਤੁਹਾਡੇ ਜਦੋਂ ਦੱਸਦੇ ਵੀ ਐਕਸੀਡੈਂਟ
ਉਹ ਕਾਰਾਂ ਤਾਂ ਭਾਈ ਭੱਜਦੀਆਂ ਰਹਿੰਦੀਆਂ, ਮੁੜ ਕੇ ਅੱਖਾਂ ਕੱਢਦੇ ਆ।
ਹੈਂ?
ਕਾਰਾਂ ਦਾ ਇਹ ਵੀ ਨਹੀਂ ਕੋਈ ਕੰਮ ਆ ਉੱਥੇ।
ਕੰਮ ਆ ਕੋਈ, ਸਾਰੇ ਗੇੜੀਆਂ ਵਾਲੇ ਹੀ ਆ, ਸਾਰਿਆਂ ਦੇ ਘਰੇ ਧੀਆਂ ਭੈਣਾਂ ਭਾਜੀ। ਇਹ ਕਾਰਾਂ ਲੈ ਕੇ ਬੱਸ ਸਟੈਂਡ ਤੇ ਦੇਖੋ ਹਾਲ, ਮੋਟਰਸਾਈਕਲ ਤੇ ਸਾਰੀ ਦਿਹਾੜੀ ਮੁੰਡੇ ਆਸ਼ਕੀ ਕਰਦੇ ਆ।
ਉਹ ਭਾਜੀ ਮੇਰੀ ਗੱਲ ਸੁਣੋ, ਜਾਣ ਲੱਗਾ।
ਇਹ ਇਹ ਅਸੀਂ ਦੇਖਿਆ ਕਈ ਵਾਰੀ ਕਿ ਉੱਥੇ ਬਹੁਤ ਉੱਚੀ ਸ- ਗਾਣੇ ਲਾ ਕੇ ਲੰਘਦੇ ਆ ਪਰੇਸ਼ਾਨ, ਉਹ ਤਾਂ ਉਹ ਹੈ ਹੀ ਆ, ਪਰ ਉਹਨੂੰ ਪਰ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ।
ਉੱਥੇ ਆਓ ਤਾਂ ਸਹੀ।
ਜਨਾਬ ਜੀ, ਅਸੀਂ ਕਹਿ ਹਟੇ, ਨਹੀਂ ਸਾਡੀ ਗੱਲ ਹੀ ਸੁਣਦੇ। ਉਹ ਕਹਿੰਦੇ ਉੱਥੇ ਜਾਓ, ਉਹ ਕਹਿੰਦੇ ਉੱਥੇ ਜਾਓ, ਦੱਸੋ ਕਿੱਥੇ ਜਾਈਏ? ਉਹਨਾਂ ਨੇ ਸਾਨੂੰ ਬੰਦ ਕਰਨ ਦੀ ਬਜਾਏ ਮੂਹਰੇ ਕੰਧ ਕਰ ਦਿੱਤੀ ਆ। ਉਹਨਾਂ ਨੂੰ ਕੁਛ ਨਹੀਂ ਕਿਹਾ, ਸਾਈਕਲ ਮੋਟਰਸਾਈਕਲਾਂ ਨੂੰ, ਕਾਰਾਂ ਵਾਲਿਆਂ ਨੂੰ।
ਕੰਧ ਕਰਕੇ ਪੂਰਾ ਰਸਤਾ ਬੰਦ ਕਰ ਦਿਓ, ਨਾ ਕਾਰ ਨਾ ਮੋਟਰਸਾਈਕਲ ਕੁਛ ਨਾ ਆਵੇ, ਸਾਨੂੰ ਕੋਈ ਇਤਰਾਜ਼ ਨਹੀਂ। ਕੱਲੀ ਬੱਸ ਕਿਉਂ ਰੋਕੀ? ਅਸੀਂ ਤਾਂ ਕਿਹਾ ਪੂਰੀ ਕੰਧ ਕਰੋ, ਕੱਲੀ ਬੱਸ ਨਾ ਰੋਕੋ। ਬੱਸਾਂ ਸਾਡੀਆਂ ਕੱਲੀਆਂ ਰੋਕਦੀਆਂ ਉਧਰ ਦੀ, ਬੱਸਾਂ ਨਾਲ ਬਾਹਲਾ ਟ੍ਰੈਫਿਕ ਹੁੰਦਾ, ਜਿਹੜੇ ਕਾਰਾਂ ਰੋਂਗ ਸਾਈਡ ਆਉਂਦੇ ਆ, ਇੱਧਰੋਂ ਰੋਂਗ ਸਾਈਡ ਜਾਂਦੇ ਆ।
ਬੱਸ ਸਟੈਂਡ ਦੇ ਵਿੱਚ ਸਰ ਬੱਸਾਂ ਹੀ ਆਉਂਦੀਆਂ ਹੁੰਦੀਆਂ।
ਜਿਹੜੀ ਤੁਹਾਡੇ ਪ੍ਰਧਾਨ ਸਾਹਿਬ, ਤੁਹਾਡੇ ਯੂਨੀਅਨ ਦੇ ਪ੍ਰਧਾਨ ਆ, ਉਹ ਅਹ, ਕਦੋਂ ਦਾ ਟਾਈਮ ਉਹਨਾਂ ਨੇ ਲੱਗਿਆ ਇਹਨਾਂ ਮੀਟਿੰਗ?
ਉਹ ਟਾਈਮ ਇਹਨਾਂ ਨੇ ਦਿੱਤਾ ਹੀ ਕੋਈ ਨਹੀਂ ਜੀ, ਉਹ ਛੁੱਟੀ ਤੇ ਅੱਜ, ਇਹਨਾਂ ਨੇ ਕੋਈ ਗੱਲ ਨਹੀਂ ਕੀਤੀ। ਨਾਲੇ ਬੱਸ ਸਟੈਂਡ 'ਚ ਬੱਸਾਂ ਆਉਂਦੀਆਂ ਹੁੰਦੀਆਂ, ਪੱਠਿਆਂ ਵਾਲੀਆਂ ਰੇਹੜੀਆਂ ਨਹੀਂ ਆਉਂਦੀਆਂ ਹੁੰਦੀਆਂ।
ਨਹੀਂ, ਇਹ ਤੇ ਗਲਤ ਗੱਲ ਆ ਕਿ ਜਿਹੜੀਆਂ ਦੂਸਰੀਆਂ ਬਾਈਕਾਂ ਨਹੀਂ ਆਉਂਦੀਆਂ, ਬੱਸਾਂ ਹੀ ਆਉਣੀਆਂ ਚਾਹੀਦੀਆਂ, ਬਾਕੀ ਜਿਹੜੀਆਂ ਐਂਟਰੀਆਂ ਤਾਂ ਬੰਦ ਹੋਣੀਆਂ ਚਾਹੀਦੀਆਂ।
ਮੋਟਰਸਾਈਕਲ, ਕਾਰਾਂ
ਇਹ ਤੇ ਪੱਕਾ ਦੇਖਣਾ ਚਾਹੀਦਾ।
ਇਹ ਕੋਈ ਸੁਣਦਾ ਹੀ ਨਹੀਂ ਜੀ, ਇਹ ਕੋਈ ਸੁਣਦਾ ਹੀ ਨਹੀਂ। ਕਿਸੇ ਦੇ ਕਿਸੇ ਦੇ ਗੱਲ ਕਿਸੇ ਨੇ ਕੰਨ ਨਹੀਂ ਕੰਨ ਨਹੀਂ ਕਿਸੇ ਨੇ ਚੱਕਿਆ, ਕੱਲਾ ਬੱਸਾਂ ਵਾਲਿਆਂ ਦਾ ਹੀ ਆ ਰੌਲਾ।
ਇਹਨਾਂ ਦੇ ਅੱਗੇ ਹੱਥ ਵੀ ਜੋੜਦੇ ਆ, ਹੱਥ ਵੀ ਜੋੜੇ ਬੜੀ ਯਾਰ, ਇਹਨਾਂ ਨੂੰ ਕਹਿ ਚੁੱਕੇ, ਬੜੀ ਯਾਰ ਕਹਿ ਚੁੱਕੇ।
ਮੂਹਰੇ ਟਿਚਰਾ ਕਰਦੇ ਆ ਜੀ, ਕਹਿੰਦੇ ਤੁਸੀਂ ਬੰਦ ਕਰਾ ਦਿਓ ਤੁਸੀਂ, ਅਸੀਂ ਕਿੱਦਾਂ।
ਅੱਗੋਂ ਟੀਚਰ ਕਰਕੇ ਦੀ
ਨਹੀਂ, ਈਓ ਸਾਹਿਬ ਆਪ ਆਏ ਸੀ ਅੱਜ ਉੱਥੇ? ਕੋਈ ਕੋਈ ਨਹੀਂ ਆਇਆ।
ਨਾ ਕੋਈ ਨਾ ਕੋਈ ਨਹੀਂ ਆਇਆ ਇੱਥੇ,
ਨਗਰ ਕੌਂਸਲ ਦਾ ਕੋਈ ਵੀ ਮੁਲਾਜ਼ਮ?
ਕਿਸੇ ਨੇ ਕੋਈ ਨੋਟਿਸ ਨਹੀਂ।
ਕੋਈ ਨਹੀਂ ਆਇਆ, ਕੋਈ ਨੋਟਿਸ ਨਹੀਂ ਦਿੱਤਾ, ਕੋਈ ਬੰਦਾ ਨਹੀਂ ਆਇਆ। ਸਿਰਫ ਪਰਚੀ ਵਾਲਾ ਮੁੰਡਾ ਸਵੇਰ ਦਾ ਇੱਥੇ ਆ।
ਪਰਚੀ ਕਿੰਨੀ ਦਿੰਦੇ ਤੁਸੀਂ ਪਹਿਲਾਂ?
ਦਸ ਰੁਪਏ ਪਰਚੀ ਹੈ ਇੱਕ ਗੇੜੇ ਦੀ। ਹਾਂਜੀ।
ਚਲੋ, ਪਰਚੀ ਤਾਂ ਕਾਫੀ ਦਾ ਗੱਡੀਆਂ ਬਹੁਤ ਆ, ਕਾਫੀ ਆਮਦਨ ਵੀ ਹੈਗੀ ਇਹਨਾਂ ਨੂੰ, ਪਰ ਹੁਣ ਇਹਨਾਂ ਨੇ ਜਿਹੜਾ ਬੰਦ ਕਰ ਬੰਦ ਕਰਕੇ ਜਿਹੜਾ
ਰੋਜ਼ ਦੀ ਰੋਜ਼ ਦੀ ਹਜ਼ਾਰ ਗੱਡੀ ਟੱਪਦੀ ਏ, ਸੱਤ ਅੱਠ ਸੌ ਗੱਡੀ ਟੱਪਦੀ ਏ। ਉਹ ਕਿੰਨੀ ਆਮਦਨ ਹੈ ਜੀ ਦੱਸੋ? ਸੱਤ ਅੱਠ ਹਜ਼ਾਰ ਰੁਪਇਆ ਵੱਟਦੇ ਆ ਰੋਜ਼ ਦਾ, ਤੇ ਉਹ ਸਾਡੀ ਤਾਂ ਗੱਲ ਹੀ ਨਹੀਂ ਸੁਣਦੇ।
ਸਾਨੂੰ ਜੁਰਮਾਨਾ ਕਰਾਈ ਜਾਂਦੇ ਫਿਰ।
ਨਹੀਂ, ਹੁਣ ਤੁਹਾਡੀ ਜਿਹੜੀ ਆ ਇੱਥੇ ਦੀ ਐਮਐਲਏ ਆ ਜਾਂ ਹੋਰ ਉਹ ਤੇ ਕੀ ਤੁਸੀਂ ਆਪਣੀ ਮੰਗ ਰੱਖਣਾ ਚਾਹੋਗੇ?
ਇਹੋ ਜਿਹਾ ਜਾਂ ਤਾਂ ਉਹ ਰਸਤਾ ਢਾਹ ਦੇਣ ਜਾਂ ਪੂਰਾ ਬੰਦ ਕਰ ਦੇਣ।
ਅਸੀਂ ਹੈਗਾ ਜਾਂ ਤਾਂ ਕੰਧ ਢਾਹ ਦਿਓ ਜਾਂ ਪੂਰਾ ਬੰਦ ਕਰ ਦਿਓ ਪਰਲੇ ਪਾਸਿਓਂ, ਕੱਲੀਆਂ ਬੱਸਾਂ ਅੰਦਰ ਆਉਣ, ਜ਼ਿੰਮੇਵਾਰੀ ਇਹਨਾਂ ਦੀ ਹੈ। ਕਾਰ ਮੋਟਰਸਾਈਕਲ ਜੇ ਗੱਡੀ ਲੱਗ ਗਈ ਕੋਈ, ਉਹਦੇ ਪੈਸੇ ਇਹ ਭਰਨਗੇ, ਅਸੀਂ ਨਹੀਂ ਦੇਣੇ।
ਇਸ ਸਾਲ ਦੇ ਵਿੱਚ ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਵਿੱਚ ਘੱਟੋ ਘੱਟ ਅਸੀਂ ਸਵਾ ਲੱਖ ਰੁਪਈਆ ਕੰਪਨੀ ਦਾ ਭਰ ਹਟੇ ਆ ਕਾਰਾਂ ਨੂੰ ਭੰਨ ਭੰਨ ਕੇ। ਕਾਰਾਂ ਵਾਲੇ ਆਉਂਦੇ ਵੀ ਉਹ ਆ ਜਿਨ੍ਹਾਂ ਨੂੰ ਕੋਈ ਕੰਮ ਨਹੀਂ,
ਸਾਰੀ ਦਿਹਾੜੀ।
ਆਸ਼ਕੀ ਵਾਲੇ ਹੀ ਆਉਂਦੇ ਆ।
ਉਹ ਸਾਰੇ ਡਰਾਈਵਰ ਭਰਾਵਾਂ ਦਾ ਇਹ ਮਸਲਾ ਹੈ ਕਿ ਸਾਨੂੰ ਜਿਹੜੇ ਆ ਗ- ਜਿਹੜੀਆਂ ਗੇੜੀਆਂ ਕੱਢਣ ਲਈ ਲੋਕ ਆਉਂਦੇ ਆ, ਨੌਜਵਾਨ ਆਉਂਦੇ ਆ, ਉੱਚੀ ਉੱਚੀ ਗਾਣੇ ਲਾ ਕੇ ਗੇੜੀਆਂ ਮਾਰਦੇ, ਉਹ ਜਿਹੜਾ ਆ ਪ੍ਰਸ਼ਾਸਨ ਨੂੰ ਚਾਹੀਦਾ ਉਹਨੂੰ ਬੰਦ ਕਰਨਾ ਚਾਹੀਦਾ। ਜਿਹੜੀਆਂ ਕਾਰਾਂ ਵਗੈਰਾ, ਕੱਲੀ ਬੱਸਾਂ ਦੀ ਐਂਟਰੀ ਹੀ ਹੋਣੀ ਚਾਹੀਦੀ ਆ।